ਹੈਂ? ਜਿਨ੍ਹਾਂ ਦੇ ਦਫ਼ਤਰ ਨੇ ਸਰ ਆਏ ਨਹੀਂ ਡਿਊਟੀ ਤੇ? ਕੋਈ ਨਹੀਂ ਆਇਆ। ਐਸਡੀਓ ਨੂੰ ਬੁਲਾਓ, ਕਿੱਥੇ ਨੇ ਐਸਡੀਓ ਮੈਡਮ? ਖੜੇ ਸੀ ਇੱਥੇ, ਬੁਲਾਓ। ਇੱਥੇ ਖੜੇ ਸੀ ਐਸਡੀਓ ਮੈਡਮ। ਕਿੱਥੇ ਨੇ ਸਾਰੇ ਅਫਸਰ ਆਪਣੇ? ਆਹ ਸੀਟਾਂ ਖਾਲੀ ਨੇ ਸਾਰੀਆਂ।
ਇੱਧਰ ਦਾ ਮੁੰਡਾ।
ਹੈ? ਟਾਈਮ ਕਿੰਨਾ, ਕਿੰਨੇ ਵਜੇ ਦਾ ਟਾਈਮ ਹੈ?
9 ਵਜੇ।
ਤੇ 9:15 ਹੋ ਗਏ, ਕਿੱਧਰ ਗਏ ਸਾਰੇ?
ਆ ਗਏ ਜੀ ਇੱਥੇ ਹੀ। ਸੰਦੀਪ।
ਲਗਾਓ ਫੋਨ, ਕਿੱਥੇ ਨੇ? ਹਾਜ਼ਰੀ ਰਜਿਸਟਰ ਕਿੱਥੇ ਨੇ ਤੁਹਾਡੇ ਜੀ? ਇਹ ਕਿੰਨਾ ਦਾ ਹੈ?
ਪੂਰੇ ਡਿਵੀਜ਼ਨ ਦਾ ਹੀ।
ਚੈੱਕ ਕਰੋ ਇੱਕ ਮਿੰਟ, ਆਪਣੇ ਆਪ ਨੂੰ ਬੁਲਾਓ, ਚੈੱਕ ਕਰੋ।
ਅੱਛਾ, ਤੁਹਾਡੀ
ਐਸਡੀਓ ਮੈਡਮ ਨੂੰ ਬੁਲਾਓ।
ਜੋ ਆ ਗਿਆ ਉਹਨਾਂ ਦੀ ਹੋਰ ਕਿਸੇ ਦੀ
ਕਿੰਨਾ ਦੀ ਡਿਊਟੀ ਹੁੰਦੀ ਹੈ?
ਜੀ।
ਸਰ, ਇੱਕ ਮਿੰਟ ਗੱਲ ਸੁਣੋ।
ਹਾਂਜੀ।
ਸਰ, ਸਾਡੇ ਸਪਲਾਈ ਨਹੀਂ ਚੱਲੀ, 50 ਸਪਲਾਈ, ਹਾਂਜੀ, ਲਵਾਉਣਾ ਹੁਣੇ ਆ ਜਾਓ ਸਰ। ਕਹੋ ਖਾਸੀ ਤੱਕ।
ਤੁਸੀਂ ਲਾ ਦਿਓ ਸਰ।
ਸੇਵਾਦਾਰ।
ਪ੍ਰਧਾਨ ਜੀ, ਨਾਮ ਨੋਟ ਕਰੋ।
ਨਾ ਕਰ ਲਿਆ ਮੈਂ ਬਾਅਦ ਵਿੱਚ ਦੇ ਆ ਕਿੰਨਾ ਲੱਗ ਰਹੀ ਹੈ ਜੀ? ਹਾਂਜੀ, ਸਮੇਂ ਸਿਰ ਆਗ ਲਾ ਦੇ ਸਰਕਾਰ।
ਠੀਕ ਹੈ, ਵਧੀਆ, ਤੁਸੀਂ ਟਾਈਮ ਤੇ ਆਉਂਦੇ ਹੋ। ਤੇ ਇਹ ਸੀਟ ਕਿੰਨਾ ਦੀ ਜੀ?
ਸਰ, ਵੈਸੇ ਹੀ ਗਈ ਹੈ, ਅਸੀਂ ਦੋ, ਹਾਂਜੀ।
ਸੁਭਾਸ਼ punjab ਤੁਹਾਡੇ ਆਉਣ ਤੋਂ ਪਹਿਲਾਂ ਜਾ ਰਹੇ ਸੀ, ਫੀਲਡ 'ਚ ਹੀ ਨੇ, ਸਵੇਰ ਦੇ 6 ਵਜੇ ਦੇ ਉੱਥੇ ਹੀ ਨੇ ਘਾਹ ਮੰਡੀ ਸਪਲਾਈ।
ਪਿੰਡਾਂ ਦੇ ਆਪਣੇ ਕਿੰਨੇ ਚਾਹੀਦੇ?
ਲਗਭਗ ਪੰਜ ਨੇ ਜੀ।
ਪੰਜ। ਪੰਜ ਕਿੱਥੇ ਕੀ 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 ਕਰ ਰਹੇ ਨੇ ਇਸ ਟਾਈਮ?
ਇਹ ਤਾਂ ਜਿਹੜਾ ਹੈਗਾ ਇੱਕ ਜੀ ਤਾਂ ਮੇਰੇ ਇੱਥੇ ਆਇਆ ਬੈਠਾ ਹੈ ਜੀ, ਉਹ ਮਨਜੀਤ ਦਾ ਸਮਾਨ ਕਢਾਈ ਜਾਂਦਾ, ਕੋਈ ਕੇਬਲ ਕਢਾਣੀ ਹੈ ਜੀ ਅੱਜ ਤੋਂ। ਤੇ ਇੱਕ ਉਹ ਜਗਦੀਸ਼ ਗਿਆ ਹੈ ਆਪਣੇ ਸਲੇਮ ਸ਼ਾਹ ਜੀ, ਉਹ ਟ੍ਰਾਂਸਫਾਰਮਰ ਰੱਖਣਾ ਨਾ ਸਰਪੰਚ ਦਾ, ਉਹਦੇ ਪੋਲ ਪੋਲ ਅੱਜ ਲਵਾਉਣੇ ਸ਼ੁਰੂ ਕਰਨੇ, ਸਵੇਰੇ ਉਹਨਾਂ ਨਾਲ ਗੱਲ ਹੋਈ।
ਐਮਐਲਏ ਸਾਹਿਬ, ਗੱਲ ਪਤਾ ਕੀ ਹੈ?
ਇੱਕ ਜੀ ਮਨਦੀਪ ਅੱਜ ਤੱਕ ਜਿਹੜਾ ਸੀਗਾ, ਉਹਦਾ ਫੋਨ ਨਹੀਂ ਮਿਲ ਰਿਹਾ ਜੀ। ਉਹ ਉਧਰ ਬਾਹਰ ਸੀਗਾ ਕਿਤੇ ਆਪਣੇ ਮਾਧਵ ਨਗਰ ਸਾਈਡ ਤੇ ਜੀ, ਉਹਦੇ ਉੱਥੇ ਰੇਂਜ ਨਹੀਂ ਆ ਰਹੀ ਸੀ। ਬਾਕੀ ਇਹਨਾਂ ਨਾਲ ਸੁਬਾਹ ਮੇਰੀ ਗੱਲ ਹੋਈ।
ਜਿਹੜੇ ਲਾਈਨਮੈਨ ਨੇ ਨਾ ਕਈ, ਉਹਨਾਂ ਨੂੰ ਜੇਕਰ 9 ਵਜੇ ਤੋਂ ਪਹਿਲਾਂ ਫੋਨ ਕਰ ਲਈਏ ਨਾ, ਕਹਿਣਗੇ ਸਾਡੀ ਤਾਂ 9 ਤੋਂ 5 ਡਿਊਟੀ, ਤੇ ਤੁਸੀਂ ਲਾਈਟ ਹੀ ਫਿਰ 9 ਤੋਂ 5 ਛੱਡੋ।
ਕਈ ਬੰਦੇ ਇਹੋ ਜਿਹੇ ਵੀ।
ਸਾਡੇ ਧਿਆਨ 'ਚ ਲਿਆ ਕਰੋ ਨਾ।
8 ਤੋਂ 5 ਡਿਊਟੀ ਹੁੰਦੀ ਹੈ, ਠੀਕ ਹੈ, ਟੈਕਨੀਕਲ ਸਟਾਫ ਦੀ, ਤੇ ਜੇ ਬਾਅਦ ਵਿੱਚ ਵੀ ਫਾਲਟ ਪੈ ਜਾਵੇ, ਕੋਈ ਮਨਾ ਨਹੀਂ ਕਰ ਸਕਦਾ।
ਮੈਂ ਇਹਨਾਂ ਨੂੰ ਇਹ ਕਿਹਾ ਜੀ।
ਅਸੀਂ 33 ਸਾਲ ਹੀ ਕੰਮ ਕੀਤਾ ਹੈ।
ਮੈਂ ਫੀਲਡ
ਮਨਾ ਨਹੀਂ ਕੋਈ ਕਰ ਸਕਦਾ ਵੀ ਮੈਂ ਆਉਂਦਾ ਨਹੀਂ।
ਪ੍ਰਧਾਨ ਜੀ, ਮੇਰੀ ਗੱਲ ਸੁਣੋ, ਫੀਲਡ ਵਾਲਿਆਂ ਨੂੰ ਮੈਂ ਇਹ ਕਿਹਾ ਵੀ ਜਦੋਂ ਸਪਲਾਈ ਚੱਲਦੀ ਹੈ ਨਾ, ਉਸ ਵੇਲੇ ਤੁਸੀਂ ਭਾਵੇਂ ਰਾਤ ਨੂੰ 12 ਤੋਂ 1 ਚੱਲੇ।
ਉਹ ਸੁਣ ਲਓ, ਤੁਹਾਨੂੰ ਅੱਗੇ ਪਿੱਛੇ
ਹੁੰਦਾ ਪਿਆ। ਜਦੋਂ ਮੈਂ ਉੱਤੇ ਪਟਿਆਲੇ ਫੋਨ ਕੀਤਾ ਨਾ ਉਹ ਨੰਬਰ ਤੇ, ਉਦੋਂ ਫਿਰ ਇਹਨਾਂ ਦਾ ਫੋਨ ਆਇਆ ਤੇ ਉਹ ਦੂਜਾ ਕਹਿੰਦਾ ਅੱਜ ਤਾਂ ਮੈਂ ਛੁੱਟੀ ਤੇ ਆ, ਮੈਂ ਤਾਂ ਸਤਸੰਗ ਤੇ ਤੁਰਿਆ ਫਿਰਦਾ। ਫਿਰ ਸਤਸੰਗ ਤੋਂ ਆ ਵੀ ਗਿਆ।
ਐਸਡੀਓ ਸਾਹਿਬ, ਤੁਹਾਨੂੰ ਕੋਈ ਪ੍ਰੋਬਲਮ ਆਉਂਦੀ, ਕੋਈ ਬੰਦਾ ਇਸ ਤਰ੍ਹਾਂ ਦੇਖੋ ਉਹਨਾਂ ਦੇ ਖਿਲਾਫ।
ਸਤਿ ਸ਼੍ਰੀ ਅਕਾਲ, ਕਿੱਥੇ ਹੋ ਮਨਦੀਪ? ਅੱਛਾ, ਮਾਧੋ ਨਗਰ। ਕੀ ਹੋਇਆ ਸੀਗਾ?
ਸਾਹਿਬ ਆ ਜਾਂਦੇ।
ਸੁਖਦੇਵ ਸਿੰਘ ਵਾਲਾ ਹੋ ਗਿਆ ਚਾਲੂ?
ਸੀਗੇ ਕਿਹੜੇ ਕਿਹੜੇ ਸੀ?
ਦੋ ਤਿੰਨ ਜਣੇ ਗਏ ਨੇ। ਇੱਕ ਤਾਂ ਲਵਲੀ ਦੇ ਨਾਲ ਹੀ ਲਵਲੀ ਗਏ ਰਾਜਾ ਸੀ।
ਚੈੱਕ ਕਰੋ, ਬੁਲਾਓ ਉਹਨਾਂ ਨੂੰ ਵੀ ਇੱਥੇ।
ਵੀ ਹੈ ਨਹੀਂ ਸੀ। ਹਾਂਜੀ।
ਸਿਰਫ ਟੈਕਨੀਕਲ ਸਟਾਫ ਸੀ ਕਮਲਜੀਤ ਤੇ।
ਇਹ ਕੰਮ ਬਹੁਤ ਵਧੀਆ ਕਰਦਾ ਆਪਣਾ ਜਿਹੜੀ ਸਹੀ।
ਕੱਲ੍ਹ ਰਾਤੀ 12 ਵਜੇ ਗਿਆ ਹੈ, ਰਾਮ ਚਰਨ ਟਰਾਂਸਫਾਰਮਰ ਸੜ ਗਿਆ ਸੀ।
ਹਾਂਜੀ।
ਬਸ ਆ ਗਿਆ ਉਹ।
ਨੂੰ ਵੀ ਕੋਈ ਮੁਸ਼ਕਲ ਤੁਸੀਂ ਦੱਸੋ, ਤੁਹਾਡੇ ਕੋਲ ਰੋਜ਼ ਆਈਦਾ ਐਮਐਲਏ ਸਾਹਿਬ ਨੂੰ ਅਸੀਂ ਦੱਸਾਂਗੇ, ਤੁਹਾਨੂੰ ਕੋਈ ਮੁਸ਼ਕਲ ਸਾਰਿਆਂ ਨੂੰ ਜਿੰਨੇ ਖੜੇ ਜੀ, ਕਿਸੇ ਨੂੰ ਕੋਈ ਮੁਸ਼ਕਲ ਆਉਂਦੀ ਦੱਸੋ, ਪਰ ਇਹ ਨਹੀਂ ਵੀ ਆਪਾਂ ਆਪਣੀ ਡਿਊਟੀ ਨਾ ਕਰੀਏ।
ਮੈਡਮ ਤੁਸੀਂ ਤੇ ਇੱਕ ਇੱਕ ਮਿੰਟ ਆਇਓ ਅੰਦਰ।
ਅੱਜ ਕੱਲ੍ਹ ਹੁਣ ਪੱਤਰਕਾਰੀ ਆ, ਲੋਕ ਲਿਹਾਜ਼ ਨਹੀਂ ਕਰਦੇ।
ਹਾਂ ਹਾਂ, ਆਜੋ ਕੋਈ ਨੀ।
ਸ਼ਾਇਦ ਤਾਂ ਜੇ ਸੀਐਚਬੀ ਮਿਲ ਜਾਣਾ ਤਾਂ ਕਾਫੀ ਮਸਲਾ ਹੱਲ।
ਹਾਂਜੀ, ਇੱਕ ਸਾਡੀ ਬੇਨਤੀ ਜ਼ਰੂਰ ਹੈ, ਟਰਾਂਸਫਾਰਮਰ ਦੇ ਜਿਹੜੇ ਫਿਊਜ਼ ਉੱਡਦੇ ਆ ਨਾ, ਉਹਨਾਂ ਦੇ ਸ਼ਾਮ ਨੂੰ ਲੋਡ ਚੈੱਕ ਕਰਾਓ, ਪੀਕ ਲੋਡ ਸਾਰੇ ਟਰਾਂਸਫਾਰਮਰ। ਜਿਹਦੇ ਤੇ ਲੋਡ ਘੱਟ ਹੈ ਉਹਦੇ ਤੇ ਪੂਰਾ ਕਰ ਦਿਓ, ਟਰਾਂਸਫਾਰਮਰ ਦੇ ਫਿਊਜ਼ ਨਹੀਂ ਉੱਡਦੇ।
ਮੈਂ ਡਿਊਟੀ ਲਾਣੀ ਹੈ।
ਹਾਂ।
ਕਿਸ ਤਰ੍ਹਾਂ?
ਤਿੰਨ ਫੇਸ ਹੁੰਦੇ ਨੇ।
ਤਿੰਨਾਂ ਫੇਜ਼ਾਂ ਤੇ ਬੈਲੈਂਸ ਨਹੀਂ ਨਾ ਹੁੰਦਾ
ਸ਼ਾਮ ਨੂੰ ਜਦੋਂ ਪੀਕ ਲੋਡ ਹੁੰਦਾ ਹੈ, ਉਦੋਂ ਉਹ ਕਲਿੱਪ ਔਨ ਮੀਟਰ ਦੇ ਨਾਲ ਚੈੱਕ ਹੋ ਜਾਂਦੇ, ਚੱਲਦੀ ਹੈ। ਜਿਹਦੇ ਤੇ ਲੋਡ ਘੱਟ ਹੈ, ਜਿਹਦੇ ਤੇ ਜ਼ਿਆਦਾ ਹੈ, ਉਹ ਜ਼ਿਆਦਾ ਵਾਲਾ ਰੋਜ਼ ਹੀ ਫਿਊਜ਼ ਉਡਾਉਂਦਾ, ਫਿਰ ਲਾਈਟ ਬੰਦ ਰਹਿੰਦੀ, ਉਹਨਾਂ ਦਾ ਲੋਡ ਉਸ ਫੇਸ ਤੋਂ ਘਟਾ ਕੇ ਦੂਜੇ ਤੇ ਕਰਦੇ।
ਬੈਲੈਂਸ ਕਰਨਾ।
ਨਾਲੇ ਤਾਂ ਟਰਾਂਸਫਾਰਮਰ ਨਹੀਂ ਛੱਡਦੇ, ਨਾਲੇ ਲੋਕਾਂ ਦੇ ਫਿਊਜ਼।
ਕਰਵਾਓ ਐਵੇਂ।
ਕਰਵਾਉਂਦੇ ਆ ਸਰ ਵੈਸੇ।
ਇਹ ਤਾਂ ਸਰ ਤੁਸੀਂ ਲਾਓ
ਵੱਡੇ ਪੱਧਰ ਤੇ ਕਰਾ ਦਿੰਦੇ ਆ।
ਮੇਰੇ ਤਾਂ ਆਪ ਰਾਤ ਦੋ ਦੋ ਵਾਰੀ ਉੱਡ ਗਿਆ।
ਨਹੀਂ, ਤੁਸੀਂ ਲਾਓ ਜ਼ਿੰਮੇਵਾਰੀ, ਸਟਾਫ ਤੁਹਾਨੂੰ ਦੇਣਗੇ, ਸਟਾਫ ਤੁਹਾਨੂੰ ਦੇਣਗੇ, ਠੀਕ ਹੈ ਨਾ?
ਸਾਡਾ ਆਪਦਾ ਉੱਡ ਗਿਆ।
ਹਾਂ, ਕਲਿੱਪ ਔਨ ਮੀਟਰ ਮਾਰ ਕੇ ਟਰਾਂਸਫਾਰਮਰ ਪਾਈ ਲਓ, ਮੈਂ ਨਾਲ
ਕੰਮ ਲਓ ਇਹਨਾਂ ਕੋਲੋਂ।
ਠੀਕ ਹੈ।
ਲੈ ਚਲੋ ਜਿੱਥੇ ਮਰਜ਼ੀ।
ਤੁਹਾਡੀ ਮਦਦ ਕਰਨ ਨੂੰ ਤਿਆਰ ਹੈ ਕਿਤੇ।
ਸ਼ਹਿਰ 'ਚ ਨਾ ਆਪਣੇ ਮੁਕਤਸਰ ਵਗੈਰਾ ਸਾਰੀ ਜਗ੍ਹਾ 20 ਟੀਮਾਂ, 10 ਟੀਮਾਂ ਨੇ CHB ਦੀਆਂ, 10 ਟੀਮਾਂ ਨੇ, 20 ਬੰਦੇ ਨੇ। ਆਪਣੇ ਕੋਲ ਸਿਰਫ ਇੱਕ ਟੀਮ ਹੈ ਜੀ CHB, ਜਿਹੜੀ ਕੰਪਲੇਂਟ ਹੈਂਡਲਿੰਗ ਬਾਈਕ ਹੁੰਦੀ ਹੈ, ਉਹਦੇ 'ਚ ਇੱਕ ਟੀਮ 'ਚ ਦੋ ਬੰਦੇ ਹੁੰਦੇ, ਸਿਰਫ ਉਹੀ ਨੇ।
ਦੋ ਹੈ ਸਿਰਫ ਓਨਲੀ।
ਹੋਰ ਆਪਣੇ ਕੋਲ ਇੱਕ ਵੀ ਬੰਦਾ ਨਹੀਂ ਹੈ ਐਕਸਟਰਾ ਜਿਹੜਾ ਕੰਪਲੇਂਟ ਸੈਂਟਰ ਵਾਸਤੇ। ਉਹ ਜੇ ਆਪਾਂ
ਡਿਸਟ੍ਰਿਕਟ ਹੈੱਡਕੁਆਟਰ ਦੋ ਬੰਦੇ ਬੜੀ ਮੁਸ਼ਕਲ ਤਾਂ ਹੈ ਜੀ, ਰਾਤ ਦੇ ਸਮੇਂ ਖਾਸ ਤੌਰ ਤੇ।
ਅਸੀਂ ਕਈ ਵਾਰੀ, ਮੈਂ ਤਾਂ ਨੋਟ ਭੇਜਿਆ ਹੈ, ਬਟ
ਕਿੱਥੇ ਦਫ਼ਤਰੀ ਹੋ? ਕੀ ਕਰ ਰਹੇ ਹੋ?
ਮੈਂ ਲਿਖ ਕੇ ਦੇ ਹੈ। ਆਪਣਾ ਫਰਜ਼ ਹੈ ਸੇਵਾ, ਉਹ ਕਰੀਏ ਆਪਾਂ। ਆਹ ਪਿੰਡਾਂ ਦੇ ਲੋਕ ਕਿੰਨੇ ਆਏ ਫਿਰਦੇ ਸਵੇਰ ਨਾਲ ਵਿਚਾਰੇ, ਇੱਥੇ ਬਾਹਰ ਫਿਰਦੇ
ਹਾਂਜੀ।
ਆਉਂਦੇ ਨੇ, ਇੱਥੇ ਕੋਈ ਮਿਲਦਾ ਹੀ ਨਹੀਂ।
ਉਹਨਾਂ ਨੂੰ 50 55 ਘੰਟੇ ਹੋ ਗਏ ਬਿਜਲੀ ਨਹੀਂ ਮਿਲੀ। ਕੱਲ੍ਹ 1 ਘੰਟਾ ਮਿਲੀ ਹੈ। ਐਸਡੀਓ ਸਾਹਿਬ ਨੇ ਗ੍ਰਿਡ ਤੇ ਫੋਨ ਕੀਤਾ ਹੈ ਵੀ ਤੁਸੀਂ ਬਿਜਲੀ ਕਿਉਂ ਨਹੀਂ ਦਿੰਦੇ?
ਰਾਤੀ ਇਹਨਾਂ ਨੂੰ ਕਿਹਾ ਸੀ ਕਰਨੀ ਕਿ ਮੈਂ ਮੈਂ ਕਿਹਾ ਤੁਸੀਂ 4 ਘੰਟੇ ਚਲਾ ਦਿਓ ਇਹਨੂੰ।
ਉਹਨਾਂ ਨੇ ਬਿਜਲੀ ਦਿੱਤੀ।
ਮੈਂ ਕਿਹਾ ਸਰ ਨਹੀਂ ਤੁਹਾਡੇ ਵਾਲੀ ਫੀਡਰ ਤੁਹਾਡੇ ਵਾਲੀ ਮੈਂ ਸਾਰੇ ਤੁਸੀਂ ਕਹਿੰਦੇ ਵੀ ਅੱਜ ਤੁਸੀਂ ਕਰਵਾ ਲਓ, ਇਹਨਾਂ ਨੂੰ ਥੋੜਾ ਜਿਹਾ ਮੋਨੀਟਰ ਕਰਕੇ ਜਿਵੇਂ ਪਰਸੋਂ ਸਪਲਾਈ ਚਲਾਈ ਤੁਹਾਡਾ ਠੀਕ ਹੋ ਜਾਏਗਾ।
ਨਹੀਂ, ਐਸਡੀਓ ਸਾਹਿਬ ਨੇ ਕਿਹਾ ਉਹਨਾਂ ਨੂੰ।
ਮੈਂ
ਨਾਲ ਸਰ ਬਾਕੀ ਐਸਡੀਓ ਜੇਈ ਸਾਰਿਆਂ ਨੂੰ ਕਹਿ ਦਿਓ, ਜਿਹੜਾ ਸਾਡੇ ਕਹਿਣੇ ਨਾਲ ਨਾ ਕੰਮ ਕੀਤਾ ਸੀਗਾ, ਐਸਡੀਓ ਸਾਹਿਬ ਨੂੰ ਐਕਸ਼ਨ, MLA ਸਾਹਿਬ ਨੂੰ ਕਹਿਣਾ, ਕੱਲ੍ਹ ਨੂੰ ਕਿਸੇ ਦਾ ਨੁਕਸਾਨ ਹੋਵੇ ਉਹ ਆਪ ਜ਼ਿੰਮੇਵਾਰ।
ਪਾਰਟਿਕੂਲਰ ਕੋਈ ਸ਼ਿਕਾਇਤ ਹੋਵੇ ਦੱਸੋ, ਮਤਲਬ ਵੀ
ਨਹੀਂ, ਪਾਰਟੀਕੂਲਰ ਤਾਂ ਸਰ ਕਈ ਹੁਣ ਬੰਦਾ ਵੀ ਕਰੇ ਫਿਰ ਫਾਇਦਾ ਨਹੀਂ। ਅਸੀਂ MLA ਸਾਹਿਬ ਹੈਗੇ ਨਰਮ ਬੰਦੇ।
ਗੱਲ ਪਤਾ ਕੀ ਹੈ, ਲਟਕਾਣ ਦਾ ਮਤਲਬ ਹੈ, ਸਮਝ ਗਏ ਨਾ ਸਾਰੇ, ਕੰਮ ਲਟਕਾਉਣ ਦਾ ਮਤਲਬ ਕੀ ਹੈ? ਉਹ ਮਤਲਬ ਛੱਡੋ। ਵੇਖਣ ਨੇ ਇੱਕ ਜਈ ਤੁਹਾਡੇ ਵਿੱਚੋਂ ਹੀ, ਤੁਸੀਂ ਵੀ ਸਮਝਾਉਂਦੇ ਸੀ ਨਾ ਉਹਨੂੰ?
ਬੜਾ ਸਾਹਿਬ ਬੈਠੇ ਜੀ।
ਤੁਸੀਂ ਵੀ ਸਮਝਾਇਆ ਸੀ, ਨਹੀਂ ਟਿਕਿਆ ਤਾਂ ਵੇਖ ਲਓ।
ਅਸੀਂ ਪਹਿਲਾਂ 3 ਘੰਟੇ ਲਗਾਏ ਸੀ ਕਮਾਂ ਇੱਥੇ ਬੈਠ ਕੇ ਉਸ ਦਿਨ ਵੀ। ਪੁੱਛੋ ਸਾਹਿਬ ਬੈਠੇ ਸੀ, 3
ਕੰਮ ਨਾ ਲਟਕਾਓ, ਸਾਡੇ ਕੰਮ ਨਹੀਂ ਨੇ, ਲੋਕਾਂ ਦੇ ਕੰਮ ਨੇ। ਲੋਕ ਸਾਨੂੰ ਕਹਿੰਦੇ, ਤੁਹਾਨੂੰ ਕਿਸੇ ਨਹੀਂ ਕੁਝ ਕਹਿਣਾ। ਆ ਤੁਸੀਂ ਰੋਜ਼ ਵੇਖ ਲਓ, ਸਾਨੂੰ ਹੀ ਮਾੜਾ ਕਹਿੰਦੇ ਲੋਕ।
ਜਿੱਥੇ ਤੁਹਾਡੇ ਨਾਲ ਕੋਈ ਵਧੀਕੀ ਕਰਦਾ ਸੀ, ਤੁਹਾਡੇ ਨਾਲ ਵੀ ਖੜੇ। ਇਹ ਨਹੀਂ ਵੀ ਤੁਹਾਡੇ ਨਾਲ ਕੋਈ ਬੰਦਾ ਗਲਤ ਕਰਦਾ ਸੀ, ਨਾਲ ਖੜੇ। ਰਿਜ਼ਾਈਨ ਦੇ ਜੇ।
ਕਿਹੜਾ ਹੈ?
ਬੜੇ ਲੱਗਣ ਨੂੰ ਤਿਆਰ ਹੈ।
ਕੌਣ ਹੈ?
ਹੈਗਾ ਮੁੰਡਾ ਇਹਨਾਂ ਦੇ ਨਾਲ ਹੀ ਬੈਠਦਾ, ਅੱਜ ਡਿਊਟੀ ਤੇ ਤਾਂ ਆ ਗਿਆ ਸੀ। ਪਰ ਉਹ ਮਹਿਕਮੇ ਨਾਲ ਬੜਾ ਦੁਖੀ ਹੈ ਜੀ। ਮੈਂ ਤਾਂ ਮਹਿਕਮੇ ਤੋਂ ਤੰਗ ਬੜਾ ਜੀ।
ਕਿਉਂ?
ਮੈਂ ਕਿਹਾ ਇਹ ਹੈ, ਸਾਨੂੰ ਇਹ ਨਹੀਂ ਮਿਲ ਰਿਹਾ। ਮੈਂ ਕਿਹਾ ਵੀ ਤਨਖਾਹ ਹੋਣੀ 30 40 ਹਜ਼ਾਰ ਤਾਂ ਹੈਗੀ ਜੀ।
ਕਿੰਨੀ ਤਨਖਾਹ ਹੈ?
ਸਰ ਬੇਸਿਕ ਲੈ ਰਹੇ।
ਨਹੀਂ ਚਲੋ, ਉਹ ਤਾਂ ਜਿਹੜੇ ਸਾਰੇ ਪਾਸੇ ਲੈ ਰਿਹਾ, ਪਰ ਇੰਨੀ ਤੰਗੀ ਮਹਿਸੂਸ ਕਰਕੇ ਨੌਕਰੀ ਨਹੀਂ ਕਰਨੀ ਚਾਹੀਦੀ।
ਜਿਹੜੇ ਵਿਚਾਰੇ ਬੇਰੁਜ਼ਗਾਰ ਉਹਨਾਂ ਨਾਲ ਤਾਂ ਚੰਗਾ ਹੈ, ਤਨਖਾਹ ਮਿਲ ਰਹੀ ਹੈ।
ਜਿਹਨੂੰ ਜ਼ਿਆਦਾ ਤੰਗੀ ਹੈ ਉਹ ਨਾ ਰਵੇ, ਕੋਈ ਗੱਲ ਨਹੀਂ। ਬੜੇ ਲੱਗਣ ਨੂੰ ਤਿਆਰ ਹੈ।
ਸਾਡੇ ਕਹਿਣ ਨਾਲ ਕੋਈ ਬੰਦਾ ਕੰਮ ਹੀ ਨਾ ਕਰੇ, ਫਿਰ ਮੈਂ ਤੁਹਾਡੀ ਐਵੇਂ ਫੇਵਰ ਕਰਦਾ। ਕੋਈ ਬੰਦਾ ਗਲਤੀ ਕਰਦਾ, ਮੇਰੇ ਸਾਨੂੰ ਕੋਈ ਕਹੀਦਾ ਵੀ ਸਾਡੇ ਨਾਲ ਦੇ ਹੈ, ਸਾਡੇ ਬੰਦੇ ਹੈ।
ਕੰਮ ਸਾਡੇ ਥੋੜਾ ਨੇ, ਸਾਡੇ ਕੰਮ ਥੋੜਾ, ਲੋਕਾਂ ਦੇ ਕੰਮ ਨੇ।
ਹਾਂ, ਲੋਕਾਂ ਦੇ ਕੰਮ।
ਸਾਰਾ ਦਿਨ ਤੇਲ ਬਾਲ ਕੇ ਲੋਕਾਂ ਮਗਰ ਪਕਾਈ ਕਰਦੇ ਰਹੇ।
ਹਾਂ, ਪਕਾਈ ਕਰਦੇ।
ਆ ਜਾਓ।
ਸੌਰੀ ਸਰ, ਥੋੜਾ ਲੇਟ ਹੋ ਗਏ, ਤੁਹਾਨੂੰ ਵੇਟ ਕਰਨਾ ਪਿਆ।
ਚੰਡੀਗੜ੍ਹ ਗਏ ਸੀ
ਹਾਂਜੀ।
ਹੈਂ? ਚੰਡੀਗੜ੍ਹ ਹੀ ਬਹੁਤ ਦੂਰ ਪੈਂਦਾ। ਐਕਸ਼ਨ ਸਾਹਿਬ ਵੇਖ ਲਓ, ਸਾਰੇ ਲੇਟ ਨੇ ਹੁਣ।
ਇਹ ਹੁਣ ਤੱਕ ਨਾ ਹੀ ਫਿਰ ਪਤਾ ਲੋ वो काम होगा आलम साहब।
ਕੀ ਕਰੀਏ ਦੱਸੋ?
ਕੋਈ ਸੁਧਾਰ ਹੋ ਗਿਆ ਜੀ।
ਚਲੋ
ਤੁਸੀਂ ਵੀ ਚਲੋ ਚੰਡੀਗੜ੍ਹ ਗਏ ਸੀਗੇ, ਤੁਸੀਂ ਤਾਂ ਆਉਣੇ ਟਾਈਮ ਤੇ।
ਹਾਂਜੀ ਹਾਂਜੀ, ਨਹੀਂ ਸਾਰੇ ਹੀ ਆ ਜਾਂਦੇ ਆ ਵੈਸੇ ਕੋਈ।
ਨਹੀਂ, ਅੱਜ ਸਾਰੇ ਹੀ ਲੇਟ ਨੇ।
ਸਰ, ਆਲਮੋਸਟ ਆ ਜਾਂਦੇ ਹੋ, ਅੱਜ ਬਸ ਥੋੜਾ ਲੇਟ ਹੋ ਸਰ, ਕੱਲ ਲਾਈਟ ਨਹੀਂ ਜੀ, ਨਹੀਂ।
ਅੱਜ ਹੀ ਲੇਟ ਹੋਏ ਹੋ? ਰੋਜ਼ ਲੇਟ ਹੁੰਦੇ ਹੋ ਜੀ? ਨਹੀਂ ਨਹੀਂ, ਰੋਜ਼ ਲੇਟ ਹੁੰਦੇ ਹੋ। ਮੈਂ ਚੈੱਕ ਕਰਾ ਰਿਹਾ, 10-12 ਦਿਨ ਹੋ ਗਏ।
9-10 ਤੱਕ ਆਲਮੋਸਟ ਆ।
10-12 ਦਿਨ ਹੋ ਗਏ ਚੈੱਕ ਕਰਵਾ ਰਿਹਾ। ਇਹ ਚਲੋ ਕਈ ਵਾਰੀ ਹੁੰਦਾ ਬੰਦਾ ਲੇਟ ਹੋ ਜਾਂਦਾ, ਹਰ ਰੋਜ਼ ਰੋਜ਼ ਲੇਟ।
10 ਦਿਨਾਂ ਦੀ ਰਿਪੋਰਟ ਗਈ ਹੋਈ ਹੈ ਤੁਹਾਡੀ, ਕਿਹੜਾ ਬੰਦਾ ਕਿਹੜੇ ਟਾਈਮ ਆਇਆ, ਫਿਰ ਆਏ ਐਮਐਲਏ।
ਸਰ, ਸਾਡੀ ਤਾਂ ਬੱਸ ਦਾ ਹੀ ਟਾਈਮ ਹੁੰਦਾ ਜੀ 8 ਵਜੇ, 9:10 ਤੇ
ਚਲੋ ਕੋਈ ਨਹੀਂ,
ਤੁਸੀਂ ਤਾਂ ਚਲੋ
ਪਹੁੰਚ ਜਾਂਦੇ।
10-12 ਮਿੰਟ ਦਾ ਕੋਈ ਚੱਕਰ,
ਅਬੋਹਰੋਂ ਆਉਣੇ ਹੋ, ਬਾਕੀ ਤਾਂ
ਹਾਂ।
ਲੋਕਲ ਬੰਦਾ ਤਾਂ ਆਵੇ ਟਾਈਮ ਤੇ।
ਲੋਕਲ ਨੇ ਸਾਰੇ। ਐਕਸ਼ਨ ਸਾਹਿਬ, ਐ ਨਹੀਂ ਚੱਲਣਾ, ਕੀ ਕਰਨਾ ਚਾਹੀਦਾ ਦੱਸੋ?
ਜੋ ਤੁਹਾਡਾ ਹੁਕਮ।
ਦੇਖੋ, ਤੁਸੀਂ ਵੀ ਸਾਡੇ ਭੈਣ ਭਰਾ ਜੇ, ਠੀਕ ਹੈ? ਆਪਾਂ ਨੂੰ
ਆ ਜਾਣਾ CHB ਕੋਈ ਕੰਮ ਰਾਤ ਨੂੰ ਚੱਲ ਸਕਦਾ।
ਅੱਛਾ।
ਕੀ ਨਾਮ ਹੈ ਤੁਹਾਡਾ? ਹਾਂਜੀ, ਅਦਿੱਤਿਆ। ਕਿੱਥੇ ਰਹਿੰਦੇ ਹੋ? ਲੇਟ ਕਿਉਂ ਆਏ?
ਕਾਕੂ ਸਕੂਲ ਛੱਡਣ ਗਏ।
ਹਾਂਜੀ,
ਕਾਕੂ ਸਕੂਲ ਛੱਡਣ ਗਏ ਸੀ। ਦੂਰ ਆ ਸੀ ਕਾਫੀ ਨਾਲ।
ਤੁਸੀਂ, ਤੁਹਾਡਾ ਕੀ ਨਾਮ ਹੈ?
ਲਵਲੀ ਕੰਬੋਜ।
ਤੁਹਾਡਾ ਕਿਹੜਾ ਪਿੰਡ ਹੈ?
ਲੋਕਲ ਹੈ ਸਰ।
ਤੁਸੀਂ ਕਿਉਂ ਲੇਟ ਆਏ?
ਗਲਤੀ ਨਾਲ ਹੋ ਗਿਆ ਸਰ।
ਗਲਤੀ ਕਰ ਲਈ?
ਐਮਐਲਏ ਸਾਹਿਬ, ਵੈਸੇ ਮੁੰਡਾ ਚੰਗਾ, ਕੰਮ ਚੰਗਾ ਕਰਦਾ, ਜਦੋਂ ਵੀ ਜਾਈਏ ਨਾ ਹਮੇਸ਼ਾ ਗੱਲ ਸੁਣਦਾ ਜੀ।
ਕੰਮ ਮੈਂ ਕਰਦਾ ਇਹਦੇ ਕੋਈ
ਗਲਤੀ ਮੰਨੀ ਜਾਂਦਾ, ਸਿਆਣਾ ਹੈ।
ਸਿਆਣਾ।
ਬਾਕੀ ਬਹਾਨੇ ਮਾਰੀ ਜਾਂਦੇ ਨੇ।
ਮੇਨਟੇਨ ਕਰੋ ਟਾਈਮ, ਟਾਈਮ ਮੇਨਟੇਨ ਕਰੋ, ਟਾਈਮ ਦਾ ਨਾ ਨਾ ਕਰੋ।
ਗਲਤੀ ਹੋ ਗਈ, ਚਲੋ ਲੇਟ ਹੋ ਗਿਆ।
ਉਹ ਤਾਂ ਪਤਾ ਕਈ ਵਾਰੀ ਆਪਾਂ ਰਾਤ ਨੂੰ 10 ਵਜੇ ਤੱਕ ਹੀ ਬੈਠਦੇ ਹਾਂ, ਪਰ ਇਹ ਨਹੀਂ ਹੁੰਦਾ ਵੀ ਆਪਾਂ ਸਵੇਰੇ ਦਾ ਜ਼ਰੂਰ ਟਾਈਮ ਨਾਲ ਆ ਜਾਏ।
ਤੁਸੀਂ ਕਿਉਂ ਲੇਟ ਆਏ ਜੀ?
ਬਸ ਹੋ ਗਿਆ 5-10 ਮਿੰਟ ਲੇਟ, ਮੈਂ ਵੈਸੇ ਤਾਂ ਆ ਜਾਈਦਾ ਟਾਈਮ ਤੇ, ਐਂਟਰੀ ਇੱਥੇ ਕਰ ਹੀ ਗਈ ਸੀ ਮੈਂ।
ਜਦੋਂ ਤੁਸੀਂ ਆਏ ਸੀ ਉਦੋਂ ਆ ਗਏ ਸੀ ਜੀ, ਇਹ ਤੁਸੀਂ ਇੱਧਰ ਨਿਕਲੇ ਨਾ ਜੀ ਦਫ਼ਤਰ, ਉਦੋਂ ਪਹੁੰਚ ਗਏ ਸੀ। ਮੈਨੂੰ ਫੋਨ
ਚੌਂਕ ਤੇ।
ਨਹੀਂ, ਉਦੋਂ 9:30 ਹੀ ਆਏ,
ਕੀਤਾ ਸੀ, ਇਹਨਾਂ ਨੇ ਕੀਤਾ ਸੀ ਫੋਨ।
ਹਾਂਜੀ।
9:30 ਉਧਰੋਂ ਆਏ।
ਕੋਈ ਨਹੀਂ ਜੀ, ਨਹੀਂ, ਮੈਂ 9 ਆ ਗਈ ਸੀ, 9:17 ਤੇ ਐਂਟਰ ਸੀ।
9:30 ਆਏ, 9:30 ਆਏ। 9:17 ਤੇ ਫੋਨ ਆ ਗਿਆ ਸੀ ਮੈਨੂੰ, ਮੈਂ ਕਰਨੀ ਜਿਹੜੇ ਸੀ 9:17 ਤੇ।
ਮੈਂ ਗੱਡੀ ਟਰਨ ਕੀਤੀ।
ਵਿਅਕਤੀ ਪੂਰੇ ਨੇ ਔਰ ਜਿਹੜੇ ਮੁਲਾਜ਼ਮ ਨੇ ਸਾਡੇ ਪੂਰੇ ਨੇ। ਸਾਡੇ ਕੋਲ ਜਿੰਨੀ ਵੀ ਪਿੱਛੇ ਭਰਤੀ ਹੋਈ ਹੈ, ਲਗਭਗ ਫਾਜ਼ਿਲਕਾ ਇਲਾਕੇ ਦੇ ਕਿੰਨੇ ਏਐਲਐਮ ਲੱਗੇ ਨੇ ਸਾਡੇ, ਬਹੁਤ ਵੱਡੀ ਗਿਣਤੀ ਦੇ 300 ਤੋਂ ਉੱਪਰ ਜਿਹੜੇ ਭਰਤੀ ਹੋਈ ਹੈ।
300 ਤੋਂ ਉੱਪਰ ਲੱਗੇ ਵੈਸੇ, ਪਰ ਉਹ ਬਾਹਰ ਨਹੀਂ ਕੁਝ।
ਤਾਂ ਜੇ ਕੋਈ ਹੋਰ ਵੀ ਕਿਤੇ ਕਮੀ ਹੈ, ਇਹਨਾਂ ਨੂੰ ਮੈਂ ਕਿਹਾ ਮੈਨੂੰ ਲਿਖ ਕੇ ਦਿਓ, ਉਹ ਵੀ ਜਿਹੜੀ ਕਮੀ ਪੂਰੀ ਕਰਾਵਾਂਗੇ। ਇਹੋ ਜਿਹੀ ਕੋਈ ਗੱਲ ਨਹੀਂ, ਕੋਈ ਘਾਟ ਨਹੀਂ ਅਫਸਰਾਂ ਦੀ, ਸਾਰੇ ਅਫਸਰ ਪੂਰੇ ਨੇ। ਸੋ ਨੀਅਤ ਹੋਣੀ ਚਾਹੀਦੀ ਕੰਮ ਕਰਨ ਦੀ। ਸਾਡੇ ਜੇਈ ਸਾਹਿਬ ਰਹੇ ਨੇ ਬਿਜਲੀ ਡਿਪਾਰਟਮੈਂਟ ਦੇ ਵਿੱਚ, ਆਪਦੀ ਡਿਊਟੀ ਤੋਂ ਜ਼ਿਆਦਾ ਕੰਮ ਕਰਦੇ ਰਹੇ ਨੇ। ਸਾਡੇ ਐਸਡੀਓ ਸਾਹਿਬ ਨੇ ਆਪਦੀ ਡਿਊਟੀ ਤੋਂ ਜ਼ਿਆਦਾ ਕੰਮ ਕਰ ਰਹੇ ਨੇ। ਸਾਡੇ ਹੋਰ ਵੀ ਜੇਈ ਨੇ ਕਈ, ਬੜਾ ਵਧੀਆ ਕੰਮ ਕਰ ਰਹੇ ਨੇ ਹੁੰਦਾ। ਸੋ ਮੇਰੀ ਬੇਨਤੀ ਹੈ ਸਾਰਿਆਂ ਨੂੰ, ਆਪਾਂ ਲੋਕਾਂ ਦੀ ਸੇਵਾ ਕਰਨ ਦੀ ਡਿਊਟੀ ਹੈ, ਉਹ ਆਪਾਂ ਫਰਜ਼ ਨਿਭਾਈਏ।